ਨਹੀਂ ਨਹੀਂ ਉਹ ਥੈਂਕ ਯੂ ਥੈਂਕ ਯੂ ਅੱਜ ਬੈਠੇ ਆ ਜੀ ਕਰੋ ਜੀ ਸ਼ੁਰੂਆਤ ਦੋਸਤੋ ਅੱਜ ਦੂਸਰਾ ਦਿਨ ਆ ਨਹੀਂ ਨਹੀਂ ਲੈ ਲੈ ਤੂੰ ਪੰਜਾਬ ਦੇ ਅੰਦਰ ਹੜ੍ਹਾਂ ਨੇ ਦਵਾਈ ਮਚਾਈ ਕੈਮਰਾ ਵੀ ਰੋਲੇ ਰੂਰਲ ਖੇਤਾਂ ਦੇ ਕਿੰਨੇ ਖੇਤਰ ਹਾੜਾ ਮਾਲਵਾ ਵੀ ਦੁਆਬਾ ਵੀ ਪ੍ਰਭਾਵਿਤ ਹੋਇਆ ਬੁਰੀ ਤਰ੍ਹਾਂ ਮਿਲੀਆਂ ਦੇ ਵਸਦੇ ਪੰਜਾਬੀਆਂ ਨੇ ਤੇ ਦਾਨੀ ਸੱਜਣਾ ਨੇ ਬਿਲਕੁਲ ਕਿ ਹਰ ਪੀੜ ਤੱਕ ਖਾਨਾ ਦੀ ਖਰਾਂ ਦੀ ਮਾਰ ਹੀ ਖਾਏ ਆਮ ਲੋਕਾਂ ਦੀ ਮਦਦ ਕੀਤੀ ਤੇ ਅਸੀਂ ਸਿਰ ਨਹੀਂ ਵਾ ਕਰਦੇ ਨਾ ਧੰਨਵਾਦ ਕਰਦਾ ਲਗਾਤਾਰ 10 12 ਦਿਨ ਬੜੀ ਭਾਰੀ ਬਾਰਿਸ਼ ਲਗਾਤਾਰ ਕੰਟੀਨਿਊਸ ਉਸ ਭਾਰੀ ਬਾਰਿਸ਼ ਕਰ ਸ਼ਹਿਰੀ ਖੇਤਰ ਦੇ ਵਿੱਚ ਜਿਹੜੇ ਕਮਜ਼ੋਰ ਸੱਤਾਂ ਵਾਲੇ ਮਕਾਨ ਸੀਗੇ ਮਾਤਾ ਲੋਕਾਂ ਦੇ ਦੇਖੇ ਗਿਰ ਗਏ ਤਾਂ ਅਸੀਂ ਇੱਕ ਇਹ ਅਭਿਆਨ ਸ਼ੁਰੂ ਕੀਤਾ ਗੁਰੂ ਨੇ ਸ਼ੁਰੂ ਕਰਵਾਇਆ ਅਸੀਂ ਗੁਰੂ ਸਾਹਿਬ ਦਾ ਸ਼ੁਕਰੀਆ ਲਾ ਕਰਦੇ ਜਰੀਆ ਤੁਹਾਨੂੰ ਬ੍ਰਾਂਡ ਹਸਾ ਅੱਜ ਉਹ ਸਭਿਆਨ ਦਾ ਦੂਜਾ ਦਿਨ ਸੱਚਨਾ ਇੱਥੇ ਡੰਬਰ ਸੀ ਯਾਰ ਨੂੰ ਸਕੀਤੇ ਆ ਅਟੈਕ ਕੀਤੇ ਆ ਲੱਭਿਆ ਮੇਰੀਆਂ ਕਾਂਗਰਸ ਪਾਰਟੀ ਦੇ ਕੌਂਸਲਰ ਮੇਰੀਆਂ ਸਰਕਾਰਯੂ ਜ태ਵੰਦਰ ਸਾਡੀ ਕਾਂਗਰਸ ਪਾਰਟੀ ਦੇ ਬਲੌਕ ਪ੍ਰਧਾਨ 62 ਪ੍ਰਧਾਨ ਸੀਨੀਅਰ ਅਹੁਦੇਦਾਰਾਂ ਨੇ ਜਿਹੜੇ ਜੁਨੀਅਰ ਮੰਦ ਆ ਡਾਕਟਰ ਜਗੂ ਨਵਿਰਤਰਾ ਹੈ ਕੋਈ ਬੰਦਾ ਡੈੱਟ ਤੇ ਪਿਆ ਛੱਤ ਕਰਕੇ ਹੀ ਬਿਮਾਰ ਤੇਗਾ ਕਪੀ ਇਹਨਾਂ ਤੋਂ ਸ਼ੁਰੂਆਤ ਇੱਲਾਮੇ ਸ਼ਿਮਲਾਪਰੀ ਇਲਾਕੇ ਦੇ ਵਿੱਚ ਇੱਕ ਦਿਨ ਗਿਆ ਸੀਗਾ ਤਾਂ ਦਰਜਨਾ ਟੱਪਨ ਦਾ ਲਿਟਰਲੀ ਬੋਰ ਐ ਸੀ ਉਹਨਾਂ ਦਾ ਦੁੱਖ ਉਹਨਾਂ ਦਾ ਦਰਦ ਪਰ ਅਸੀਂ ਇਸ ਕਰਕੇ ਅੱਜ ਦੂਸਰਾ ਦਿਨ ਮੈਂ ਅਸਲੀ ਗਿਆ ਵੈਰੀ ਪਟਿਆਲੇ ਪਾਰਟੀ ਨੇ ਐਜ਼ ਅਬਜ਼ਰਵਰ ਡਿਊਟੀ ਲਈ ਆ ਮੈਂ ਪਾਰਟੀ ਦੇ ਕੰਮ ਲਈ 3 ਦਿਨ ਪਟਿਆਲਾ ਵੀ ਰਿਹਾ ਤਾਂ ਅੱਜ ਅਸੀਂ ਦੂਸਰਾ ਦਿਨ ਕੂਪਰੀਟਾ ਸ਼ੁਰੂ ਕੀਤਾ ਤੇ ਦੂਸਰੇ ਦਿਨ ਦੇ ਵਿੱਚ ਅਸੀਂ ਸ਼ੁਰੂਆਤ ਕੀਤੀ ਆ ਭਾਈ ਜਸਵਿੰਦਰ ਕੋਲ ਇਹ ਲੋ ਬੁੱਕਲੀ ਪੁਰਦੇ ਤੇ ਬੈਠਾ ਆ। ਛੋਟਾ ਜੀ ਦੀ ਬੇਟੀ ਆ, ਇੱਕ ਬੇਟਾ ਆ ਇਹਦੇ ਕੋਲੇ। ਘਰ ਹੈਗਾ ਸੀ ਇਹਦੇ ਕੋਲੇ 100 ਗਾਜ ਦਾ ਲੈ ਕੇ ਜਾਂਦਾ। 100 ਗਾਜ ਦਾ ਮਕਾਨ ਸੀ। ਟਿੱਕ। ਕਿਹੜਾ ਬੰਦਾ ਜਿਹੜਾ ਹੁਣੇ ਖੜੇ ਆਪਣਾ ਟੱਪਰ ਲੈ ਕੇ ਰੋਟਾ ਗੁਜ਼ਾਰੇ। ਇੰਨੀ ਇਹਦੀ ਮੁੱਲ ਕਿੰਨਾ ਤੱਕ ਹੋਊਗਾ? ਮੈਂ ਤੁਹਾਡੇ ਸਾਹਮਣੇ ਵੱਡੀ ਹਾਜ਼ਰੀ ਦੇ ਵਿੱਚ ਸਭਾ ਤੇਰੇ ਬੋਲ ਖੜੇ ਆ। ਇਹਦੀ ਹਾਜ਼ਰੀ ਵਿੱਚ ਮੈਂ ਪ੍ਰੋਮਿਸ ਕਰਦਾ ਕਿ ਇਹਦਾ ਆਪਾਂ ਹਰਟ ਸਟਾਰਟ ਕਰਨਾ ਇੱਕ ਘੰਟਾ ਲੈ ਕੇ ਤੁਰੋਏ ਇੱਕ ਵਾਰ ਉਸ ਇਨੀਸ਼ੀਅਲ ਸਟੇਜ ਦੇ ਉੱਤੇ ਆ ਕੇ ਇਹ ਜਿਹੜਾ ਪੁੱਲ ਦੇ ਥੱਲੇ ਸੁਰੱਖਿਤ ਰਾਤ ਨੂੰ ਪਰੇਸ਼ਾਨੀ ਦੇ ਸੁਪਨਿਆਂ ਅੰਦਰ ਬਾਲ ਮੱਤੇ ਲੈ ਕੇ ਬਿਠਾਏ ਆਪਣੇ ਘਰ ਦੇ ਵਿੱਚ ਸਿੱਟੋਵੇ ਜਿੰਨੇ ਦਿਨ 15 ਦਿਨ 20 ਦਿਨ ਮਹੀਨਾ ਘਰ ਬਣ ਲੱਗਣਗੇ ਉਹਨੇ ਦਿਨ ਲਈ ਅਸੀਂ ਸਾਡੇ ਜੁਗਰੀ ਦੇ ਪ੍ਰਧਾਨ ਬਸੰਤ ਸਿੰਘ ਸਾਡੇ ਸਾਰੇ ਜੀ ਕੌਮਨ ਪਾਰਟੀ ਜੀ ਦਾ ਮੈਨੂੰ ਕਿਰਾਇਆ ਜਾਂ ਫੌਗ ਦਾ ਮਕਾਨ ਕਰਾਇਆ ਤੇ ਲੈਣਾ ਸਾਡੇ ਫਰੰਟ ਸਮਾਨ ਸ਼ਕਤ ਤੋਂ ਕਰਾਇਆ ਵੀ ਮੈਂ ਦੇਣਾ ਹੁਣ ਆ ਵੀ ਗੱਲ ਇਹ ਕ੍ਰੈਡਿਟ ਵਾਲ ਨਹੀਂ ਹੁੰਦਾ ਮੇਰੀ ਅਪੀਲ ਦੋਨੋਂ ਆਪਸੂਰ ਕੇ ਸਾਰੇ ਸੱਤਾ ਨੂੰ ਸੱਜਣਾ ਮਾਈਕ ਚੱਕ ਪੋਲੀਟਿਕਲ ਫਿਰਿੰਦਰ ਸਿੰਘ ਦੇ ਲੀਡਰਾਂ ਜਿਹੜੇ ਯਾਰ ਕ੍ਰਿਟਿਸਾਈਜ਼ ਪਲੀਜ਼ ਨਾ ਕਰੋ ਕ੍ਰੇਟੇ ਸਾਈਜ਼ ਕੀਤਾ ਕਿਸੇ ਨੇ ਰੁਕਣਾ ਨਹੀਂ ਆਪਣੀ ਲਕੀਰ ਲੰਬੀ ਕਰੋ ਮਸਲਨ ਮੈਂ 10 ਘਾਗੋੜੇ ਗਿਆ ਤੁਸੀਂ 20 ਘੋੜੇ ਜਾਓ ਮੈਂ 20 ਘੋੜੇ ਗਿਆ ਤੁਸੀਂ 50 ਘੋੜੇ ਜਾਓ ਤੁਸੀਂ ਕ੍ਰੇਟੇ ਸਾਈਜ਼ ਕਰੋ ਇਹਦਾ ਮਤਲਬ ਕੀ ਹੈ ਕਿ ਕੁੱਪਨ ਨਹੀਂ ਇੱਕ ਕੁੱਪਨ ਦਾ ਮੇਲਾ ਨਹੀਂ ਰਾਜਨੀਤਿਕ ਛੇੜ ਰਾਜਨੀਤਿਕ ਗਰਦਾ ਪਾਸ ਰਾਜਨੀਤਕ ਦਲਾਂ ਦੀ ਬਦਲਾਖੋਰੀ ਬੜੇ तमाम ਮੌਕੇ ਹੁੰਦੀਆਂ ਕੱਟ ਮੰਗੇ ਅੱਜ ਪੰਜਾਬ ਦੇ ਲੋਕਾਂ ਨੇ ਉਹਨਾਂ ਖਾਸ ਕਰਕੇ ਜਿਹੜੇ ਬੈਂਸ ਨੂੰ ਬੋਲਦੇ ਕੀ ਆ ਇਹ ਬੈਂਸ ਦਾ ਮਨੋਵਲ ਨਹੀਂ ਟੁੱਟਿਆ ਬੈਂਸ ਦੀ ਆਤਮਾ ਨਹੀਂ ਮਰੀ ਕਿਉਂਕਿ ਬੈਂਸ پاک ਸਾਫ ਹੈ ਸੱਚਾ ਹੈ ਕੋਈ ਬਲਾਤਕਾਰੀ ਕਹ ਦਵੇ ਬੈਂਸ ਨੂੰ ਕੋਈ ਬਿਜਲੀ ਚੋਰ ਕਹ ਦਵੇ ਬੈਂਸ ਨੂੰ ਕੋਈ ਟਿੱਟਾ ਵੇਚਣ ਵਾਲਾ ਕਹ ਦਵੇ ਤੇ ਕੋਈ ਕਹ ਦਵੇ ਜ਼ਮੀਨਾਂ ਜਗਾਤਾਂ ਦੱਬਣ ਵਾਲਾ ਖਾਤੀ ਚੱਲੇ ਵਜਾ ਕੁੱਤੇ ਭੌਂਕੇ ਹਜ਼ਾਰ ਜਿੱਦਣ ਬੈਂਸ ਦਾਗੀ ਹੋਊਗਾ ਚੋਰ ਹੋਊਗਾ ਬੇਈਮਾਨ ਹੋਊਗਾ ਬਲਾਤਕਾਰੀ ਹੋਊਗਾ ਉਹਦੋਂ ਬੈਂਸ ਨੇ ਨਹੀਂ ਗੱਲਾਂ ਟੋੜਨ। ਸਿਰਫ ਬੈਂਸ ਨੂੰ ਲੋਕਾਂ ਤੋਂ ਤੇ ਲੋਕਾਂ ਨੂੰ ਬੈਂਸ ਤੋਂ ਟੋੜਨ ਬਾਅਦ ਇਹ ਮੈਨੂੰ ਤਰ੍ਹਾਂ ਤਰ੍ਹਾਂ ਦੇ ਨਾਮ ਤਰ੍ਹਾਂ ਤਰ੍ਹਾਂ ਦੇ ਮੇਰੇ ਤੇ ਝੂਠੇ ਇਲਜ਼ਾਮ ਤਰ੍ਹਾਂ ਤਰ੍ਹਾਂ ਦੀਆਂ ਸ਼ੂਫੇ ਤੇ ਮੈਂ ਕਦੇ ਸ਼ੂਫਿਆਂ ਨੂੰ ਪ੍ਰਵਾਹ ਨਹੀਂ ਦਿੱਤੀ। ਤੁਹਾਨੂੰ ਸਾਫ਼ ਕਿਰਪਾ ਕਰਨ ਜਿਹੜੇ ਮਾਰਗ ਵਾਸਤੇ ਮੈਂ ਰਾਜਨੀਤੀ ਦੇ ਅੰਦਰ ਮਾਤੜ ਤੇ ਗਰੀਬ ਲਈ ਲੜਨ ਤੇ ਖੜਨ ਵਾਸਤੇ ਸਿਮਰਜੀਤ ਸਿੰਘ ਬੈਸਟਾਨਿਆ। ਗੁਰੂ ਨੇ ਜਿਗਰਾ ਦਿੱਤਾ, ਗੁਰੂ ਨੇ ਦਲੇਰੀ ਦਿੱਤੀ ਆ। ਮੇਰਾ ਨਹੀਂ ਹੈਗਾ ਕੁਛ ਵੀ। ਮੈਨੂੰ ਗੁਰੂ ਨੇ ਬੱਸੇ ਦਿੱਤਾ ਸਹਾਰਾ। ਤੇ ਮੈਂ ਉਸ ਗੁਰੂ ਦੀ ਬਖਸ਼ੇ ਦੇ ਵਿੱਚੋਂ ਜਿੰਨਾ ਹੋ ਸਕਿਆ ਮੈਂ ਆਪਣੇ ਇਹਨਾਂ ਹਲਕਿਆਂ ਦੇ ਅੰਦਰ ਦੱਖਣ ਤੇ ਆਤਮਨਗਰ ਦੇ ਵਿੱਚ ਜਿੰਨੇ ਦੋਸਤ ਮੇਰੇ ਕੋਈ ਲੈ ਕੇ ਵੈਰੀਫਾਈ ਕਰਕੇ ਮੇਰੇ ਕੋਲੇ ਆਉਣ ਜੇ ਮੈਂ तमाम ਉਹਨਾਂ ਲੋਕਾਂ ਦੀ ਜਿਹੜੇ ਸਹਿ ਚੁੱਕੀ ਸ਼ੱਕ ਹੈ ਚੋਰੇ ਹੀ ਸ਼ੱਕ ਹੈ ਜਿਹੜੇ ਅਨਸ਼ੇਫ ਸ਼ੱਕ ਹੈ ਤੇ ਮੈਂ ਉਹਨੂੰ ਪੱਕਿਆਂ ਕਰਨ ਦਾ ਨਮਾ ਕਰਨ ਦਾ ਬੰਦੋਬਸਤ ਪਬਲਿਕ ਕਾਉਂਸਲ ਦੇ ਵਿੱਚ ਉਹ ਕਰਦਾ ਹੈ ਭਾਈ ਸਾਹਿਬ ਮੇਰੇ ਕੱਲ ਦਾ ਮਸਲਾ ਹੈ ਕੱਲ ਦਾ ਮਸਲਾ ਜਿਹੜਾ ਹੈਗਾ ਮੈਂ ਪਰਿਵਾਰਕ ਤੁਹਾਡਾ ਮਸਲਾ ਕੱਲ ਦਾ ਜਿਹੜੇ ਗੋਲੀ ਮੈਂ ਮਾफी ਮੰਗਣਾ ਤੁਹਾਡੇ ਸਾਰਿਆਂ ਕੋਲੋਂ ਤੁਸੀਂ ਕੱਲ ਮੇਰੇ ਫਾਰਮ ਹਾਊਸ ਤੇ ਆਏ ਮੈਂ ਤੁਹਾਨੂੰ ਉੱਥੇ ਨਹੀਂ ਮਿਲ ਸਕਿਆ ਮੈਂ ਤੁਹਾਡੀ ਪ੍ਰੌਨਚਰੀ ਨਹੀਂ ਕਰ ਸਕਿਆ ਚਾਹ ਪਾਣੀ ਨਹੀਂ ਪੁੱਛਿਆ ਸਭ ਤੋਂ ਪਹਿਲਾਂ ਮੈਂ ਇਹ ਕਰ ਲਈ ਦੋਨੋਂ ਆਪ ਜੋੜ ਕੇ ਫੋਟੋਗ੍ਰਾਫ ਖਿਮਾ ਮੰਗ ਦੁਨੀਆ ਦੇ ਅੰਦਰ ਘਰ ਕਿਹੜਾ ਟੱਬਰ ਤੇ ਕਿਹੜੇ ਭਰਾ ਜਿਹੜੇ ਲੰਦ ਨਹੀਂ ਮੈਨੂੰ ਦੱਸ ਦੁਨੀਆ ਦੇ ਅੰਦਰ ਸਾਰੇ ਭਰਾ ਟੱਬਰ ਅਲੱਗ-ਦੁੱਗਦੇ ਆਇਆ ਤੇ ਹੁੰਦੇ ਰਹਿਣ ਜਮੂ ਦੇ ਯੂਨੀਵਰਸ ਦਾ ਨਾਟਕ ਝੂਮ ਕੇ ਆ ਕੀ ਹੋਗਾ ਜੇ ਬੈਸ ਲੱਗ ਪਿਆ ਉਹ ਬੈਸ ਬੇਈਮਾਨ ਨਹੀਂ ਹੈਗਾ ਬੈਸ ਨੇ ਸਿਸਟਮ ਦੇ ਅੰਦਰ ਰਹਿ ਕੇ ਜੇ ਚੌਂਦਾ ਹੂੰ ਤੇ ਕੁੱਪਾਂ ਦੇ ਕੋਪਰ ਪਈਏ ਦੇ ਭਰ ਸਕਦਾ ਸੀ ਆਪਣੇ ਕੰਨ ਦੇ ਉੱਤੇ ਇਮਾਨਦਾਰੀ ਦਾ ਚੋਲਾ ਪਹਿਨ ਕੇ ਤਸ਼ੱਦਦ ਤੇ ਲਿਆ ਤਸ਼ੱਦਦ ਲਿਆ 13 ਜਿੰਨਾ ਕਟੀਆਂ ਬੈਠ ਨੇ ਬਦੌਲਤ ਇਹ ਬੇਈਮਾਨ তন্ত্র ਦੇ ਰਾਹ ਦੇ ਰੇੜੇ ਸਾਡੀ ਵੰਡ ਹੋਈ 2 11 2023 ਨੂੰ ਅੱਜ ਖੁਲਾਸਾ ਕਰਨ ਲੱਗਿਆ ਮੈਂ ਕਿਉਂਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਤੇ ਸਾਰਾ ਕੁਸ਼ਾਲੀਤਾ ਦੇ ਨਾਲ ਸਮਰਪਿਤ ਸੰਦੇ ਦੀ ਦੁਵਾਨ ਦਾ ਸ਼ਬਦ ਕਿਹਾ ਹੋਇਆ ਜਦੋਂ ਨੇ ਵਪਾਰੀ ਦੀ ਜ਼ੁਬਾਨ ਦੇ ਵਿੱਚ ਉਹ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਹੋਣਰ ਕਰਨ ਵਾਲਾ ਸ਼ਬਦ ਬਣ ਜਾਂਦਾ ਜਦੋਂ ਲਿਖਤ ਹੋ ਜਵੇ ਰਿਟਨ ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਪੈਂਸ ਨੇ 1996 ਦੇ ਵਿੱਚ ਪੈਂਸ ਵੌਇਸ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ ਤੇ ਅੱਜੋ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਦਾ ਫਾਊਂਡਰ ਸਿਮਰਜੀਤ ਪੈਂਸ ਆ ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ। ਉਹ ਕੰਪਨੀ ਮੈਨੂੰ ਆਈ ਮੈਂ ਕੋਈ ਧੱਕੇ ਨਾਲ ਬਸੇ ਤੋਂ ਨਹੀਂ ਲਈ। ਐਮੀ ਕੇਵਲੀ ਸੈਟਲਮੈਂਟ ਰਜਾਮੰਦੀ ਦੇ ਨਾਲ ਸੈਟਲਮੈਂਟ ਵੀ ਫੈਮਲੀ ਦੇ ਅੰਦਰ ਬੈਠ ਕੇ ਦੇਖਣ ਦੇ ਵਿੱਚ ਗ੍ਰੇਮੋਇਲ ਚਾਪਾ ਫਾਈਂਡ ਕਰਦੇ। ਤੇ ਨਾਲੇ ਨਾਲ ਬਾਹਰ ਕਲੇਲੀ ਕੋਟਾ ਤੇ ਲਾਈਫ ਤਾਂ ਹੈ ਇੱਧਰ ਵੀ 1 ਰੁਪਈ ਹੋਵੇ ਜੋ ਆਪਣੇ ਘਰ ਨੂੰ ਨਹੀਂ ਆਉਂਦੀ ਆ। ਕਿਸੇ ਦੂਜੇ ਦੇ ਘਰ ਤੇ ਬੰਗਣਾ ਪਾ ਕੇ ਕੁੱਤੀ ਬਾਹਰ ਨਿਕਲੇ ਸਿੱਧੀ ਫੁੱਟੀ। ਉਸ ਤੋਂ ਬਾਅਦ ਦੇ ਮੇਰੇ ਉਸ ਸਤਕਾਰਯੋਗ ਵੱਡੇ ਭਰਾ ਨੂੰ ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਬਾਅਦ ਤੋਂ ਨੂੰ ਇਸ ਵੰਡ ਦੇ ਵਿੱਚੋਂ ਇਸ ਗੱਲ ਦੀ ਖਰਸਾਲ ਕਰਨ ਆ ਕੇ ਅੱਜ ਇਹ ਗੱਲ ਕੋਰਟ ਕਹਣ ਗਿਆ ਸਿਮਰਜੀਤ ਬੈਂਸ ਅਦਾਲਤ ਤੇ ਨਹੀਂ ਗਿਆ ਮੇਰੇ ਭਾਈ ਸਾਹਿਬ ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਣ ਹੁੰਦੀ ਤੇ ਕੋਰਟ ਜਿਹੜਾ 140 ਰੋਡ ਦੇਸ਼ਵਾਸੀਆਂ ਦੇ ਵਰਤਨ ਚੁਣਾਂ ਵਾਸਤੇ ਅਦਾਲਤ ਤੋਂ ਕੋਈ ਨਾ ਕੋਈ ਇੰਟੈਰਮ ਜੀਮ ਮਿਲਦਾ ਨਹੀਂ ਹੋਇਆ ਪੁਲਿਸ ਦੇ ਕੋਲੇ ਗਿਆ ਨਹੀਂ ਹੋਇਆ ਓਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਤੁਹਾਨੂੰ ਪਿੰਕ ਲੱਗਣ ਦਿੱਤੀ ਸਿਮਰਜੀਤ ਬੈਂਸ ਨੇ ਪੁਲਿਸ ਨੂੰ ਪਿੰਕ ਲੱਗਣ ਦਿੱਤੀ ਵੀ ਮੇਰੇ ਸੰਸਰਨ ਦੇ ਅੰਦਰ ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ ਨਹੀਂ ਲੱਗਣ ਦਿੱਤੀ ਕਿ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ ਰਾਤ 11 ਵਜੇ ਦੀ ਗੋਲੀ ਚੱਲੀ ਹੋਈ ਮੇਰੀ ਡਿਫੈਂਡਰ ਤੋਂ ਨਹੀਂ ਜੀ ਪੂਰੀ ਰਾਤ ਮੇਰੇ ਪੀਐਸ ਤੋਂ ਹਨੀ ਦੇ ਉੱਤੇ ਗੋਲੀਆਂ ਚਲਾਈਆਂ ਗਿੱਆਂ ਮੈਂ ਕੱਲ ਵੀ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ ਤੁਸੀਂ ਮੇਰੇ ਕੋਲ ਆਏ ਤਾਂ ਮੈਂ ਮਿੱਟੀ ਪਾਈ ਫੋਨ ਕੀਤਾ ਉਹ ਵੀ ਮੈਂ ਕਹਾ ਨਹੀਂ ਕੁਝ ਨਹੀਂ ਹੋਇਆ 11 ਵਜੇ ਦੀ ਬਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਭਿੰਟ ਨਾ ਪੈਣਵਾ ਗੱਡੀ ਲਕੋ ਕੇ ਰੱਖਵਾ ਪੁਲਿਸ ਨੂੰ ਨਾਲ ਸਾਂ ਮੇਰੀ ਮਨਸ਼ਾ ਦੇ ਵਿੱਚ ਖੋਰ ਤੇ ਪਾਪ ਨਹੀਂ ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ ਸਾਰਾ মিডিਆ মিডিਏ ਤੋਂ ਬਾਅਦ ਪੁਲਿਸ ਆ ਗਈ ਤੇ ਜਦੋਂ ਪੁਲਿਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਅਤ ਸੀਗੀ ਜੇ ਤੁਸੀਂ ਲੋਕ ਨਾ ਹੁੰਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਰਜ ਨਹੀਂ ਸੀ ਹਾਂ ਮੈਂ ਦੱਬ ਘੁੱਟ ਕੇ ਐਸਾਰ ਲੈਣਾ ਸੀਗਾ ਉਹ ਲੋਕ ਜਿਹੜੇ ਅਗਲਾ ਇਹ ਦਬੂ ਕੰਦ ਤੇ ਰੋਲ ਅਦਾ ਕਰਦੇ ਆ ਮੇਰੇ ਟੱਬਰ ਦੇ ਵਿੱਚੋਂ ਮੇਰੇ ਰਿਸ਼ਤੇਦਾਰਾਂ ਦੇ ਵਿੱਚੋਂ ਤੇ ਮੇਰੇ ਰਾਜਨੀਤਿਕ ਵਿਰੋਧੀ ਲੋਕ ਜਿਹੜੇ ਕਹਿੰਦੇ ਸੀ ਕੰਮੇ ਨੂੰ ਉਠਾ ਕੇ ਪ੍ਰੈਸ ਕਾਨਫਰੰਸ ਕਰਾਂਗੇ ਅੱਜ ਬੈਂਸ ਬੋਲ ਰਿਹਾ ਕਰੋ ਪ੍ਰੈਸ ਕਾਨਫਰੰਸ ਅੱਜ ਬੈਂਸ ਕਹਿ ਰਿਹਾ ਆਓ ਮੇਰੇ ਭਰਾ ਤੋਂ ਪ੍ਰੈਸ ਕਾਨਫਰੰਸ ਕਰਾਓ ਅੱਜ ਸਚਾਈ ਮੈਂ ਦੱਸਣਾ ਤੁਹਾਨੂੰ ਮੈਂ ਆਪਣੇ ਭਰਾ ਨੂੰ ਇਹ ਗੱਲ ਕਹਿ ਦਿੱਤੀ ਵੀ ਤੇਰੇ ਜਿਹੜੀ ਤੈਨੂੰ ਵੰਡ ਨਹੀਂ ਪ੍ਰਵਾਨ ਤੂੰ ਨਹੀਂ ਪਸੰਦ ਕਰਦਾ ਇਹਨੂੰ ਤੂੰ কোর্ਟ 'ਚ ਕਾਨੂੰਨ ਕੀਤਾ ਲਾਓ ਬੰਡਾਲਾ ਪਾਣੀ ਪਾਰ ਦਿੰਦੇ ਆ ਇੱਕ ਮੁੰਡਾ ਤੇਰੇ ਆ ਤੇ ਇੱਕ ਮੇਰੇ ਆ ਦੋਨੋਂ ਪੁੱਤ ਕੰਮ ਕਰਨਗੇ ਤੇ ਕਸਟੋਡੀਅਨ ਸਿਮਰਜੀਤ ਬੈਂਸ ਕਿਉਂਕਿ ਤੂੰ ਮੈਨੂੰ ਅਫਸਰ ਕਹਿੰਦਾ ਰਿਹਾ ਵੱਡਦੇ ਸਮੇਂ ਜੀ ਵੀ ਕਿੱਟਾ ਕੁਰਤਾ ਪਾ ਕੇ ਭਾਸ਼ਣ ਕਰਨੇ ਬੜੇ ਸੌਖੇ ਆ ਕੰਮ ਕਰਨੇ ਬੜੇ ਔਖੇ ਆ 18 ਮਹੀਨੇ 20 ਮਹੀਨੇ ਹੋ ਗਏ ਤੈਨੂੰ ਦੱਸ ਦਿੱਤਾ ਇਸ ਕਿੱਤੇ ਕੁਰਤੇ ਪਜਾਮੇ ਦਾ ਕੈਲੀਵਰ ਇਸ ਕੁਰਤੇ ਪਜਾਮੇ ਦੀ ਤਾਕਤ ਮੈਂ ਆਪਣੇ ਭਰਾ ਨੂੰ ਕਈ ਗੱਲ ਦੋਨੋਂ ਪੁੱਤ ਕੰਮ ਕਰ ਲੈਣ ਤੇਰੀ ਵਤਨ ਦਾਦੀ ਨਾ ਹੋਵੇ ਇਹ ਮੈਂ ਬੇਇਮਾਨ ਹੁੰਦਾ ਮੇਰੇ ਮਨ ਦੇ ਵਿੱਚ ਕੋਈ ਫੋਟਫਾਪ ਹੁੰਦਾ ਤੇ ਮੈਂ ਉਹਦਾ ਫੰਡ ਵਾਲਾ ਕਾਗਜ਼ ਪਾੜਨ ਲਈ ਆਪਣੇ ਵੱਲੋਂ ਇਹ ਕਦੇ ਵੀ ਜਿਹੜਾ ਸੁਜੈਸ਼ਨ ਸੁਝਾਓ ਕਦੇ ਨਾ ਮੈਂ ਦੋਨੋਂ ਖਰੋਵੀ ਪਾਰਟੀਆਂ ਦੇ ਲੋਗਾਂ ਨੂੰ ਪੁੱਛਣਾ ਚਾਹ ਨਾ ਤੁਸੀਂ ਗਿਆ ਮਾਰਿਆ ਮੈਨੂੰ ਜਦੋਂ ਦਾ ਮੈਂ ਰਾਜਨੀਤੀ ਤੇ ਆਇਆ ਤੁਸੀਂ ਕਿਹੜਾ ਇਲਜ਼ਾਮ ਜਿਹੜਾ ਮੇਰੇ ਤੇ ਨਹੀਂ ਲਾਇਆ ਮੈਂ ਅੱਜ ਪੁੱਛਣਾ ਚਾਹੁੰਦਾ ਲਿਆਓ ਮੇਰੇ ਭਰਾ ਨੂੰ ਦਿਰਾਓ ਕੀ ਸੀ ਦਰਾਓ ਬਸ ਪ੍ਰੈਸ ਕਾਨਫਰੰਸ ਮੈਨੂੰ ਵੀ ਬਰਾਬਰ ਬਿਠਾ ਦਿਓ ਇੱਕ ਪਾਸੇ ਤੁਸੀਂ ਦੁੱਧਾ ਦੁੱਧ ਪਾਣੀ ਦਾ ਪਾਣੀ ਨਾ ਹੋ ਜਵੇ ਫਿਰ ਮੈਨੂੰ ਨੀਵੀਂ ਜਗ੍ਹਾ ਬਿਠਾ ਕੇ ਸਜਾ ਦਿਓ ਜਦੋਂ ਉੱਠਦਿਆ ਕੋਈ ਨਾ ਕੋਈ 13ਵੀਂ ਗੱਲ 13ਵੀਂ ਗੱਲ ਸੋ ਮੈਂ ਅੱਜ ਫੇਰ ਸਨੀਪਤਾ ਨਾਲ ਕਹੂੰਗਾ ਕਿ ਇਸ ਦੁਨੀਆਂ ਦੇ ਉੱਤੇ ਬੰਦਾ ਕਹਿੰਦਾ ਕੁਛ ਨਹੀਂ ਆਇਆ ਤੇ ਕੁਛ ਨਹੀਂ ਲੈ ਕੇ ਜਾਣਾ ਪਰ ਸ਼ੈਕਸਪੀਅਰ ਇਹ ਉਲਟ ਕਹਿੰਦਾ ਉਗਣਾ ਬੰਦਾ ਖਾਲੀ ਹੱਥੋਂ ਦਾ ਤੇ ਨਾਲ ਇੱਕ ਚੀਜ਼ ਲੈ ਕੇ ਜਾਂਦਾ ਉਹ ਹੈਗਾ ਨਾਮ ਮੈਨੂੰ ਪੰਜਾਬੀ ਜੱਟ ਨੇ ਨਾਮ ਦਿੱਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਮੈਂ ਪੈਸੇ ਦਾ ਜ਼ਮੀਨ ਜਿਦਾਤਾ ਦਾ ਗੁਲਾਮ ਨਹੀਂ ਮੈਂ ਪਿਆਰ ਦਾ ਗੁਲਾਮ ਆਂ ਸੇਵਾ ਕਰਨਾ ਮੇਰਾ ਸ਼ੌਕ ਹੈ ਤੇ ਇਹ ਸੇਵਾ ਤੋਂ ਤੁਸੀਂ ਚਿਰਦੇ ਹੋ ਇਹ ਸੇਵਾ ਨੂੰ ਤੁਸੀਂ ਅਜਾੜ ਸਾਫ ਦਰਸਾ ਹੋ ਗਿਆ ਲੋਕਾਂ ਨੇ ਦੇਖ ਲਿਆ ਵੀ ਭੈਸ ਨੇ 20 ਸਾਲਾਂ ਦੀ ਕੀ ਕੀਤਾ ਸੁੱਲਾ ਕਦੋਂ ਹੁੰਦੀ ਆ ਬਾਰਮ ਚਾਲਣ ਛੱਡ ਕੇ ਚਲੇ ਗਿਆ ਬਾਰਮ ਦੀ ਜਗ੍ਹਾ ਦੂਸਰਾ ਬੰਦਾ ਆ ਗਿਆ ਤੁਹਾਡਾ ਮਾਲਕ ਉਹ ਯੋਗ ਕੋਡੋਂ ਕੰਪੈਰੀਡਨ ਤੁਲਨਾ ਕਰਨਗੇ ਵੀ ਬਾਰਵ ਚੰਗਾ رپورਟਰ ਸਿਕਾ ਜਿਹੜਾ ਨਵਾਂ ਆਇਆ ਏ ਚੰਗਾਰ ਕੋਟਾ ਰਿਹਾ ਏ ਤੁਲਨਾ ਦਾ ਸਮਾਜ ਨਿਤਕ ਪੰਜਾਬ ਦੇ ਅੰਦਰ 4 ਸਾਲ ਮੈਂ ਲੋਕਾਂ ਲਈ ਲੜਿਆ ਲੋਕ ਮੈਂ ਲੋਕਾਂ ਲਈ ਆਪਣਾ ਤਨ ਛਲਾਇਆ ਮੈਂ ਲੋਕਾਂ ਵਾਸਤੇ ਖੇਲਾ ਕੱਟੀਆਂ ਨੇ ਮੈਨੂੰ ਇਹ ਕਿਸੇ ਨਾਮ ਨਾਲ ਮੈਨੂੰ ਬਲਾਕਕਾਰੀ ਕਹਿ ਦੇਣ ਮੈਨੂੰ ਇਹ ਟੈਕਸ ਚੋਰ ਕਹਿ ਦੇਣ ਮੈਨੂੰ ਵੀ ਦੀ ਚੋਰ ਕਹਿਣ ਮੈਂ ਕੋਈ ਪਰਵਾਹ ਨਹੀਂ ਮਾਰਦਾ ਨਾ ਨਾ ਮੈਂ ਆਪਣੇ ਭਰਾ ਦਾ ਦੁਆਨੀ ਖਾਧੀ ਆ ਜੇ ਨਾ ਦੋਸਤ ਕਹਨੀਆ ਪਰ ਮੈਂ ਇਹ ਗੱਲ ਕਹੂੰਗਾ ਕਿ ਜੇ ਮੈਂ ਆਪਣੇ ਆਪ ਨੂੰ ਨਿਆਂ ਨਹੀਂ ਦਵਾ ਸਕਿਆ ਤੇ ਮੈਂ ਲੋਕਾਂ ਨੂੰ ਨਿਆਂ ਦਵਾਉਣ ਦੀ ਗੱਲ ਕਿੱਥੋਂ ਕਰਦਾ ਮੈਂ ਆਪਣੇ ਆਪ ਨੂੰ ਨਿਆਂ ਦਵਾਉਣ ਦੇ ਵਿੱਚ ਸਫਲ ਹੋ ਜਾਵਾਂ ਫੇਲ ਹੋ ਜਾਵਾਂ ਤੇ ਫਿਰ ਮੈਂ ਕਿਸੇ ਨੂੰ ਨਿਆਂ ਨਹੀਂ ਦਵਾ ਸਕਦਾ ਮੈਂ ਸਰਕਲ ਕਲਪਸ ਕੱਲ ਬੋਲੀ ਕਿੰਨੀ ਵਜੇ ਤੁਸੀਂ ਵੀ ਉਹ ਗੱਡੀ ਦੇ ਵਿੱਚ ਸੀਗੇ ਕਹਿੰਦੇ ਜਵਾਬੀਕਾਰ ਵੀ ਕਿਸੇ ਨੇ ਕੀਤੀ ਇਸ ਤਰ੍ਹਾਂ ਦੀ ਕੋਈ ਕਹਾਣੀ ਚੱਲਦੀ ਆ ਸੀ ਮੈਂ ਵਾਸ਼ਰੂਮ ਦੇ ਵਿੱਚ ਸੀਗਾ ਜਦੋਂ ਮੋੜੀ ਚੱਲੀ ਪਰਮੋਚੀ ਸਿੱਕ ਪ੍ਰੰਤ ਬੜਾ ਤੇਜ਼ੀ ਦੇ ਨਾਲ ਆਪਣੇ ਕੱਪੜੇ ਜੀੜਾ ਕੱਪੜਾ ਪਾ ਕੇ ਬਾਹਰ નીકਲਿਆ ਤੇ ਮੇਰਾ ਅਸਿਸਟੈਂਟ ਪੀਏ ਮਨੀ ਬਾਤ ਦਾ ਜਿਹੜਾ ਗੇਸ ਆਈਡੀ ਵਾਲਾ ਲੋਕ ਹੈ ਮੇਨ ਡੋਰ ਦੇ ਉੱਤੇ ਜਿਹਦਾ ਫੇਸ ਵੀ ਉਹਦੇ ਤੇ ਆ ਹੋ ਸਕਦਾ ਤਾਂ ਦਿਖਾਣ ਹੋ ਜਾਂਦਾ ਵੀ ਅੰਦਰ ਬੈਠਾ ਗੱਤ ਕੇ ਰੁਟੀਨ ਆ ਇਹ ਭਾਰ ਗਰੀਬੋ ਦੇ ਵਿੱਚ ਕੂਲਰ ਲਾ ਕੇ ਬੈਠਾ ਹੁੰਦਾ ਰਾਤ ਨੂੰ ਜੋ ਕੰਪਨੀ ਦਾ ਹਸਾਬ ਦਾ ਲੇਟ ਆਉਂਦਾ ਤੋਂ ਮੇਰੇ ਨਾਲ ਸਾਰਾ ਸਾਂਝਾ ਕਰ ਦਿੰਦਾ ਦੂਸਰੇ ਦਿਨ ਦੇ ਰਾਜਨੀਤਿਕ ਸੇਵਾ ਦੇ ਪ੍ਰੋਗਰਾਮ ਮੇਰੇ ਨਾਲ ਸਾਝਾ ਕਰ ਦਿੰਦਾ ਮੈਂ ਇਹਨੂੰ ਕੁਛ ਨਹੀਂ ਹੈਰਾਨ ਹੋਇਆ ਕਿ ਕੀ ਹੋਇਆ ਬਾਹਰ ਆਵਾਜ਼ ਬੜੀ ਆ ਰਹੀ ਤੇ ਪਟਾਕਿਆਂ ਦੀ ਕਹਿੰਦਾ ਬਾਈ ਜੀ ਪੰਮਾ ਤੇ ਧੋਤ ਗੋਲੀ ਚਲਾ ਰਹੇ ਸੀ ਗੱਡੀ ਤੁਹਾਡੀ ਡੰਡਾ ਡਿਫੈਂਡਰ ਜਿਹੜੀ ਆ ਉਹ ਭੱਜਦੀ ਸਾਰੀ ਉਹਨਾਂ ਨੇ ਗੋਲੀਆਂ ਚਲਾ ਕੇ 8-10 ਫਾਇਰ ਕਿਤੇ ਹੋਣ ਸੱਪ ਨੇ ਫੋਨ ਪੁਲਿਸ ਨੂੰ ਲਾਇਆ ਤਾਂ ਮੈਂ ਗੇਟਮੈਨ ਨੂੰ ਇਹ ਦੱਸ ਰਿਹਾ ਕਿ ਮੈਂ ਗੇਟ ਲੈ ਕੇ ਹੱਥ ਮਾਰ ਕੇ ਕੁਛ ਵੀ ਸ਼੍ਰੀ ਚੰਦ ਕੀ ਹੋ ਰਿਹਾ ਕੀ ਹੋਇਆ ਉਹਨਾਂ ਨੇ ਮੇਰੀ ਆਵਾਜ਼ ਸੁਣੀ ਕਿ ਮੇਰੇ ਵੱਲ ਭੱਜਾ। ਜਦੋਂ ਮੈਂ ਦੇਖਿਆ ਮੇਰੇ ਵੱਲ ਭੱਜ ਕੇ ਆ ਰਹੇ ਤੇ ਮੈਂ ਮੇਨ ਡੋਰ ਮੇਰੇ ਪਰਨਾਵ ਦਾ ਫੂਲ ਦੇ ਅੰਦਰ ਆ ਕੇ ਆਪਣੀ ਜਾਨ ਬਚਾਈ ਉਹਨਾਂ ਨੇ ਮੇਰੇ ਵੱਲ ਫਾਇਰ ਕੀਤੇ। ਜੇ ਮੇਰਾ ਫੇਸ ਆਈਡੀ ਤੇ ਡੋਰ ਲੌਕ ਨਾ ਹੁੰਦਾ ਇਸ ਮੁੰਡੇ ਦੇ ਗੋਲੀ ਜ਼ਰੂਰ ਲੱਗਦਾ। ਕਹਿੰਦਾ ਤੁਸੀਂ ਕਿਤਾ ਕੋਈ ਜਵਾਬੀ ਫਾਰਮ। ਮੈਂ ਕਿਹਾ ਦੇਖੋ ਜਵਾਬੀ ਫਾਰਮ ਮੈਂ ਤਾਂ ਅੰਦਰ ਆ। ਇਹ ਮੈਨੂੰ ਕਹਿ ਰਿਹਾ ਕਿ ਦੋਲੋ ਭਾਜੀ ਬਾਹਰ ਗੱਡੀ ਦੇ ਗੋਲੀਆਂ ਵੱਜੀਆਂ ਮੈਂ ਇਹਨੂੰ ਕੀ ਕਿਹਾ ਮੈਂ ਕਿਹਾ 10 ਮਿੰਟ ਬਹਿ ਜਾ। ਗੁੱਸੇ ਦੇ ਵਿੱਚ ਇਹ ਬੰਦਾ ਕਈ ਕੁਝ ਕਰ ਰਹਿਦਾ ਬਾਅਦ ਕਿ ਪਰਸੋਂ ਦਾ। 10 ਮੈਂ ਦੇ ਕੋਲੇ ਅੰਦਰ ਬੈਠੇ ਰਹੇ ਹਾਂ ਅਸੀਂ ਡਰਾਈਵ ਗਰਾਊਂਡ ਦੇ ਵਿੱਚ ਮੈਂ ਗੇਟਮੈਨ ਨੂੰ ਫੋਨ ਕੀਤਾ ਮੈਂ ਕਿਹਾ ਬੇਟਾ ਬੌਜੀ ਚਲੇ ਗਏ ਉਹ ਚਲੇ ਗਿਆ ਕਹਿੰਦਾ ਹਾਂਜੀ ਉਹ ਚਲੇ ਗਏ ਲੇਕਿਨ ਉਨਕੀ ਗਾੜੀ ਗੇਟ 'ਤੇ ਹੀ ਖੜੀ ਹੈ ਗਾੜੀ ਨਹੀਂ ਉਹਨੇ ਜਰੂਰ ਕਰਤੀ ਉਹ ਚਲੇ ਗਏ ਜਦੋਂ ਉਹਨੇ ਮੈਨੂੰ ਸੋਚ ਦਿੱਤਾ ਕਿ ਉਹ ਚਲੇ ਗਏ ਮੈਂ ਉਹਨੂੰ ਬਾਹਰ ਗਿਆ ਨੰਬਰ ਦੂਸਰਾ ਮੇਰੇ ਕੋਲੇ ਕੋਈ ਵਿਆਪਨ ਨਹੀਂ ਮੇਰੇ ਸਾਰੇ ਵਿਆਪਨ ਪੁਲਿਸ ਦੇ ਕੋਲੇ ਜਮ੍ਹਾਂ ਪਏ ਨੇ ਮੇਰੇ ਟੱਪਰ ਦੇ ਵਿੱਚ ਮੇਰੇ ਬੇਟੇ ਦੇ ਕੋਲੇ ਕੋਈ ਦਸਤਾਵੇਜ਼ ਨਹੀਂ ਮੈਂ ਮਾਨਯੋਗ ਕਮਿਸ਼ਨਰ ਨੂੰ ਕਹਿੰਦਾ ਰਿਹਾ ਯਾਰ ਇਹ ਮਸਲਾ ਐਫਆਰ ਦਰਜ ਨਾ ਹੋਵੇ ਖੁਸ਼ਕਦਿਓ ਵੀ ਇਹ ਝੱਗਾ ਦਕੂਮੈਂਟ ਡੱਪਣਾ ਨਾ ਪਰ ਮੇਰੀ ਕਮਜ਼ੋਰੀ ਸਮਝੀ ਉਹਨਾਂ ਨੇ ਇਸ ਗੱਲ ਵੀ ਇਹ ਮੀਡੀਆ ਤੋਂ ਦਰਦਾ ਇਹ ਸੋਸ਼ਲ ਫਿਕਰ ਹੈ ਆ ਪੋਲਿਟੀਕਲ ਲਾਈਨ ਦੇ ਅੰਦਰ ਆ ਪੋਲਿਟੀਕਲ ਪਲੇਟਫਾਰਮ ਤੇ ਜਿਸ ਕਰਕੇ ਮੇ ਨੂੰ ਉਹ ਇੱਕ ਕਮਜ਼ੋਰੀ ਮੀਡੀਆ ਸਮਝ ਦੇਤੀ ਇਸ ਕਰਕੇ ਮੈਂ ਤੁਹਾਡੇ ਨਾਲ ਸਾਰੀ ਗੱਲ ਦਾ ਚਾਗਣਾ ਪਾਇਆ ਜਿਹੜੇ ਲੂੰਬੜ ਲੋਕ ਮੇਰੇ ਭਰਾ ਨੂੰ ਕੌਣ ਇਹ ਚੈਲੰਜ ਕਰਦਾ ਵਾ ਆਓ ਤੁਹਾਨੂੰ ਦੇਖਾਂ ਮੈਂ ਐਥੋ ਮੀਡੀਆ ਦੇ ਵਿੱਚ ਉਹਦੇ ਨਾਲ ਕਰੋ ਸਵਾਲ ਤੇ ਜਵਾਬ ਮੈਂ ਫੇਰ ਕਹਿੰਦਾ ਮੇਰੇ ਭਰਾ ਨਹੀਂ ਮੇਰਾ ਭਰਾ ਹੀ ਰਹਿਣਾ ਮੇਰੇ ਨਹੀਂ ਮੇਰਾ ਜੈ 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 ਉਹ ਤੋਂ ਵੀ ਜਦੋਂ ਮੈਨੂੰ ਅੱਜ ਵੀ ਕੋਈ ਫਰਕ ਨਹੀਂ ਹੈਗਾ ਕਹਿ ਦੇ ਬੰਦੇ ਇਹ ਗਲਤੀਆਂ ਕਰ ਲੈਂਦੇ ਆ ਵੱਡੇ ਮਾਵਾਬ ਵੱਡੇ ਸਿਆਣੇ ਮਾਫ ਕਰਦੇ ਆ ਮੈਂਸ ਕੋਲੋਂ ਖਿਰਦਾ ਹੈਗਾ ਜਿਗਰਾ ਹੈ ਤੁਸੀਂ ਮਾਫਲਾਂ ਦਾ ਜਿਗਰਾ ਹੈ ਕਿਉਂ ਤੁਸੀਂ ਪਿੱਛੇ ਹੋ ਜਾਓ ਤੂੰ ਪਿੱਛੇ ਆ ਜਾ ਯਾਰ ਅੱਗੇ ਕਿ ਚਾਹੀਦਾ ਨਾ ਪਰ ਤੁਸੀਂ ਤੋਂ ਪਹਿਲਾਂ ਆਇਆ ਪੜੇ ਵੀ ਝਾੜੀ ਗੌਰਵ ਤੂੰ ਨਾ ਆਉਂਦਾ ਤੇ ਗਰੁੱਪ 'ਚ ਨਾਮ ਐਸੇ ਪਾਉਂਦਾ ਮੈਂ ਗੱਲ ਬਾਹਰ ਨਹੀਂ ਸੀ ਜਾਣ ਦੇ। ਤੁਸੀਂ ਜਦੋਂ ਸਾਰੇ ਆ ਗਏ ਨਾ ਸਟੇਟ মিডিਆ ਆ ਗਿਆ। ਲੋਕਲ মিডিਆ ਤੋਂ ਇਲਾਵਾ ਸਟੇਟ মিডিਆ ਆ ਗਿਆ ਤੇ ਫਿਰ ਪੁਲਿਸ ਦੀਆਂ ਧਾੜਾਂ ਆਈਆਂ। ਤੇ ਦੋਸਤ ਗੱਡੀ ਡਿਫੈਂਡਰ ਅੰਦਰ ਖੜੀ ਹੈ। ਤਾਂ ਮੈਂ ਕਿਵੇਂ ਧੂਫ ਹੋ ਸਕਦਾ। ਯਾਰਾ ਤੁਸੀਂ ਵੀ ਗੱਲ ਘਰ ਦੇ ਵਿੱਚ ਤੁਹਾਡੇ ਮੈਂਬਰ ਨੇ ਦੱਸੀ ਹੈ। ਤਾਂ ਹੀ ਬਾਹਰ ਆਈਏ ਤੁਸੀਂ ਕਹਿੰਦੇ ਬਾਹਰ ਗੱਲ ਕੱਢੀ ਨਹੀਂ। ਜੇ ਬਾਹਰ ਗੱਲ ਇਹ ਦੱਸੋ ਠੀਕ ਆ। ਤੁਹਾਡੇ ਵੀਰ ਤੁਸੀਂ ਜਿਹੜੀ ਗੱਲ ਕੀਤੀ ਆ ਮੈਂ ਤਾਂ ਮਿੱਟੀ ਪਾਉਣ ਨੂੰ ਕਰਤਾਂ ਠੀਕ ਆ ਦਿਖ ਰਿਹਾ ਸਾਡੇ ਟੱਬਰ ਦੇ ਉਹ ਸਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਜਿਹੜੀ ਮੈਂ ਗੱਲ ਕਰੀ ਵੀ ਅੱਗ ਲਈ ਦਫਾ ਬੰਦ ਤੇ ਹੂੰ ਸੂਈ ਤਾਗਾ ਬਣਨਾ ਬਣਾ ਹੁੰਦਾ ਹੂੰ ਕੰਚੀ ਬਣਨਾ ਰਿਸ਼ਤੇਦਾਰਾਂ ਦਾ ਕੰਮ ਮਸ਼ਰੂਕੇ ਬਾਜਾਂ ਦਾ ਕੰਮ ਤਮਾਸ਼ੀਂ ਜਨਤਾ ਦਾ ਕੰਮ ਆ ਇਹ ਤਮਾਸ਼ੀਂ ਜਿਹੜੇ ਟੱਬਰ ਦੇ ਵਿੱਚੋਂ ਤੁਹਾਨੂੰ ਫੋਨ ਕਰਦੇ ਆ ਉਹ ਕਹਿੰਦੇ ਯਾਰ ਇਹ 25 ਸਾਲ ਸਿਮਰਦੇ ਪੰਮਾ ਇਕੱਠੇ ਰਹੇ ਹੂੰ ਯਾਰੇ ਲੋ ਹੁਣ ਇਹਨਾਂ ਦੀ ਲੜਾਈ ਵੇਖੋ ਇਹਨਾਂ ਦੀ ਮੈਂ ਫੇਰ ਕਹੂੰਗਾ ਮੇਰਾ ਭਾਈ ਆ ਜੋਤ ਮੇਰਾ ਅਜੇ ਪ੍ਰੀਤ ਵਰਗਾ ਹੀ ਹੈ ਉਹਨੇ ਗੋਲੀਆਂ ਚਲਾ ਲਈਆਂ ਮੈਂ ਪਹਿਲਾਂ ਆ ਗਿਆ ਵੀ ਬੱਚੇ ਗਲਤੀਆਂ ਕਰ ਲੈਂਦੇ ਵੱਡੇ ਮaaf ਕਰ ਲੈਂਦੇ ਬੈਸ ਕੋਲੇ ਉਹ ਜਿਗਰਾ ਭਾਈ ਨੂੰ ਨੇ ਦਿੱਤਾ ਮaaf ਕਰਨਾ ਤਾਂ ਹੁਣ ਕਿਸ ਤਰੀਕੇ ਦੇ ਨਾਲ ਕਿਉਂਕਿ ਤੁਸੀਂ ਹੁਣ ਮਤਲਬ ਕਾਲ ਵੀ ਇਹ ਮਾਮਲਾ ਕਰਦੀ ਹੋਈ ਹੈ ਦੇਖੋ ਅਗਲੀ ਗੱਲ ਜਿਹੜੀ ਪੁਲਿਸ ਜਦੋਂ ਤੁਸੀਂ ਦੋਸਤ ਆ ਗਏ ਪੁਲਿਸ ਆ ਗਈ ਤਾਂ ਫੇਰ ਕੋਈ ਗੱਲ ਬੁਢੀ ਸ਼ਿੱਡੀ ਨਹੀਂ ਰਹਿ ਸਕਦੀ ਆਈ ਵੀ ਤੱਕ ਦੇ ਮੈਨੂੰ ਫੋਨ ਆਇਆ ਇੰਡਰ ਦੀ ਜਿਹੜੀ ਇੰਟੈਲੀਜੈਂਸ ਬਿਊਰੋ ਆ ਉਹਨਾਂ ਕੋਈ ਫੋਨ ਆਏ ਇਹ ਗੱਲ ਫੁੱਜੀ ਸੀ ਵੀ ਨਹੀਂ ਪਰ ਕੇ ਹੁੰਦੇ ਵੀ ਆ ਤੇ ਪਰ ਕੇ ਰੱਦ ਵੀ ਹੋ ਜਾਂਦੇ ਸੋ ਗੋਲੀ ਕਿੱਥੇ ਕਿੱਥੇ ਲੱਗੀ ਗੱਡੀ ਦੇ ਕਿੱਥੇ ਕਿੱਥੇ ਲੱਗੀ ਗੋਲੀ ਤੁਹਾਡੇ ਮੇਰਾ ਖਿਆਲ ਸੱਤ ਅੱਠ ਜਗ੍ਹਾ ਤੇ ਗੋਲੀਆਂ ਲੱਗੀਆਂ ਹੋ ਜਾਂਦੀਆਂ ਸਾਰੇ ਟਾਇਰ ਕਿੰਦੇ ਸਾਰੇ ਟਾਇਰਾਂ ਤੇ ਕੰਨਾਂ ਵੀ ਚੋਰਦੇ ਕਿੰਦੇ ਚਾਰੇ ਕਰਦੇ ਟਾਇਰ ਟੂਰ ਦਾ ਹਜੇ ਮੈਂ ਬਾਹਲੇ ਦੇਖੇ ਨਹੀਂਗੇ ਪਰ ਗੋਲੀਆਂ ਅੱਛਾ ਬਾਈ ਸਾਹਿਬ ਲੱਗਦਾ ਹੁਣ ਤੁਸੀਂ ਕਹਿਣਾ ਕਿ ਮਾਮਲਾ ਕਰ ਦਿਓਗੇ ਕਿਉਂਕਿ ਪਰਿਵਾਰਕ ਮਸਲਾ ਹੈ ਬੈਠ ਕੇ ਸਭ ਦਾ ਯਤਨ ਤੁਸੀਂ ਜਿਆਦਾ ਵਿੱਚ ਨਹੀਂ ਨਹੀਂ ਤੁਸੀਂ ਕਹਿੰਦੇ ਸਾਰੇ ਜਾਣ ਇੰਟਰਵੈਨ ਤੁਸੀਂ ਰਾਫ ਦੇ ਮੇਰੇ ਤੁਸੀਂ ਕਹਿੰਦੇ ਜਦੋਂ ਕਿਸੇ ਟੱਬਰ ਦੇ ਵਿੱਚ ਭਾਈਆਂ ਦੇ ਪੰਗੇ ਪੈ ਜਾਂਦੇ ਆ ਲੜਾਈਆਂ ਪੈ ਜਾਂਦੀਆਂ ਤੁਹਾਡੇ ਵਰਗੇ ਸਿਰ ਦੋਸਤ ਨਵੇੜੇ ਕਰਦੇ ਆ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੈਂ ਫਿਰ ਦੂੰਗਾ ਕਿ ਮੈਂ ਖੁੱਲੀ ਮੁਠੀ ਆਇਆ ਸੀ ਤੇ ਨਾਲ ਕੀ ਲੈ ਕੇ ਚੱਲਿਆ ਬੈਂਸ ਲੋਕਾਂ ਨੂੰ ਬੈਂਸ ਬੋਲਣਾ ਨਹੀਂ ਸੀ ਚੱਜ ਨਾ ਆਉਂਦਾ ਹੁੰਦਾ ਤੇ ਅੱਜ ਪੂਰੀ ਦੁਨੀਆ ਦੇ ਅੰਦਰ ਪੰਜਾਬੀ ਬਸ ਕੇ ਬੈਂਸ ਦਾ ਨਾਮ ਲੈਂਦੇ ਹੋ ਇਹ ਲੱਗਦਾ ਹੈਗਾ ਵੀ ਲੋਕਾਂ ਦੀ ਸੇਵਾ ਕਰਨ ਵਾਲਾ ਸ਼ੇਰ ਲੁਧਿਆਣੇ ਤੇ ਬੈਠਾ ਮੈਂ ਉਹ ਆ ਮੈਨੂੰ ਪੈਸੇ ਤੇ ਜ਼ਮੀਨ ਜਦਾਂ ਤਾ ਮੋਹ ਨਹੀਂ ਹੈਗਾ ਕਰਿਓ ਜਤਨ ਤੁਸੀਂ ਸਾਰੇ